ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਹੁਣ ਜਿਹੜੀ ਕਣਕ ਦੀ ਬਿਜਾਈ ਉਹ ਕਿਸਾਨ ਵੀਰਾਂ ਨੇ ਜਿਹੜੀ ਸ਼ੁਰੂ ਕਰ ਦਿੱਤੀ ਆ, ਤੇ ਕਣਕ ਦੀ ਬਿਜਾਈ ਦੇ ਨਾਲ ਨਾਲ ਹੀ ਸਭ ਤੋਂ ਵੱਡੀ ਜਿਹੜੀ ਦਿੱਕਤ ਕਿਸਾਨ ਵੀਰਾਂ ਨੂੰ ਆਉਂਦੀ ਉਹ ਆ ਗੁੱਲੀ ਡੰਡਾ, ਕਿਉਂਕਿ ਬਹੁਤੀ ਵਾਰ ਜਿਹੜਾ ਆਪਣਾ ਗੁੱਲੀ ਡੰਡਾ ਹੈ ਉਹ ਜਿਹੜਾ ਕਣਕ ਦੇ ਨਾਲ ਹੀ ਉੱਗਣਾ ਸ਼ੁਰੂ ਹੋ ਜਾਂਦਾ। ਉਹਦਾ ਕਾਰਨ ਕੀ ਹੁੰਦਾ ਬਈ ਵੱਤਰ ਜ਼ਿਆਦਾ ਹੋਣਾ, ਸਿੱਲ ਜ਼ਿਆਦਾ ਹੋਣ ਜ਼ਮੀਨ 'ਚ ਹੋਣ ਕਾਰਨ ਜਿਹੜਾ ਉਹ ਗੁੱਲੀ ਡੰਡਾ ਨਾਲ ਦੀ ਨਾਲ ਹੀ ਕਣਕ ਦੇ ਉੱਗਣਾ ਸ਼ੁਰੂ ਹੋ ਜਾਂਦਾ। ਉਹਦੇ ਕੰਟਰੋਲ ਵਾਸਤੇ ਕਿਸਾਨ ਵੀਰ ਜਿਹੜਾ Avkira, feego, momiji ਇੱਦਾਂ ਦੀਆਂ ਦਵਾਈਆਂ ਦੀ ਜਿਹੜੀ ਵਰਤੋਂ ਕਰਦੇ ਆ। ਤਾਂ ਫਿਰ ਵੀ ਇਹਨਾਂ ਦੀ ਦਵਾਈ ਵਰਤੋਂ ਕਰਨ ਦੇ ਬਾਵਜੂਦ ਵੀ ਜਿਹੜਾ ਆਪਾਂ ਨੂੰ ਜਿਹੜਾ ਰਿਜ਼ਲਟ ਆ ਉਹ ਕਿਸਾਨ ਵੀਰਾਂ ਨੂੰ ਨਹੀਂ ਮਿਲਦਾ ਅਤੇ ਨਾ ਮਿਲਣਾ ਹੀ ਆ। ਉਹਦਾ ਕਾਰਨ ਕੀ ਆ, ਕਿਉਂ ਨਹੀਂ ਰਿਜ਼ਲਟ ਮਿਲਦਾ? ਕਿਉਂਕਿ ਆਪਾਂ ਉਸ ਚੀਜ਼ ਨੂੰ ਸਮਝਦੇ ਹਾਂ ਵੀ ਦਵਾਈ ਅਸਲ ਦੇ ਵਿੱਚ ਕੰਮ ਕਿੱਦਾਂ ਕਰਦੀ, ਕਿੱਥੇ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ, ਕਿੱਥੇ ਨਹੀਂ। ਐਵੇਂ ਆਪਾਂ ਇੱਕ ਦੂਜੇ ਵੱਲ ਦੇਖਾ ਦੇਖੀ ਜਿਹੜੀ ਸਪਰੇਅ ਕੀਤੀ ਜਾਂਦੇ ਹਾਂ ਅਤੇ ਆਪਾਂ ਨੂੰ ਰਿਜ਼ਲਟ ਉਸ ਚੀਜ਼ ਦਾ ਮਿਲਦਾ ਨਹੀਂ। ਅਸਲ ਦੇ ਵਿੱਚ ਆਪਾਂ ਨੂੰ ਕਿਹੜੀ ਚੀਜ਼ ਦੇਖ ਕੇ ਸਪਰੇਅ ਕਰਨੀ, ਕਿੱਥੇ ਕਰਨੀ, ਕਿੱਥੇ ਨਹੀਂ ਕਰਨੀ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ, ਤਾਂ ਕਿ ਆਪਾਂ ਨੂੰ ਇਹ ਜਿਹੜੀਆਂ ਸਪਰੇਆਂ ਕਰਦੇ ਹਾਂ ਉਹਦਾ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਦੇਖਣ ਨੂੰ ਮਿਲੇ। ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ। ਜਿਹੜੇ ਭਰਾ ਵੀਡੀਓ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਦੋਂ ਵੀ ਆਪਾਂ avkira, feego ਜਾਂ momiji ਸਪਰੇਅ ਕਰਨੀ ਆ, ਪਰ ਕੁਝ ਕੁ ਗੱਲਾਂ ਦਾ ਆਪਾਂ ਧਿਆਨ ਰੱਖਣਾ। ਉਹਦੇ ਵਿੱਚ ਸਭ ਤੋਂ ਵੱਧ ਤਾਂ ਹੁੰਦੀ ਬਈ ਆਪਣੇ ਜਿਹੜਾ ਖੇਤ ਆਪਾਂ ਬਿਜਾਈ ਕੀਤੀ ਆ, ਉਹ ਖੇਤ ਦੇ ਵਿੱਚ ਪਰਾਲ ਕਿੰਨਾ ਕੁ ਆ। ਕਿਉਂਕਿ ਹੁਣ ਇੱਥੇ ਤੁਸੀਂ ਸਾਹਮਣੇ ਦੇਖ ਰਹੇ ਜੀ, ਇਸ ਯਾਰਡ ਦੇ ਵਿੱਚ ਜਿਹੜਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਸਫਾਈ ਹੈ, ਯਾਨੀ ਕਿ ਪਰਾਲੀ ਉੱਪਰ ਨਹੀਂ ਹੈਗੀ, ਬਹੁਤ ਘੱਟ ਮਾਤਰਾ ਤੁਹਾਨੂੰ ਪਰਾਲੀ ਦਿਖ ਰਹੀ ਹੈ। ਅਤੇ ਇੱਧਰ ਤੁਸੀਂ ਦੇਖ ਲਓ ਨਾਲ ਹੀ ਪਰਾਲ ਕਿੰਨਾ ਪਿਆ। ਹੁਣ ਜੇ ਤਾਂ ਤੁਹਾਡੇ ਖੇਤ 'ਚ ਇੱਦਾਂ ਦਾ ਪਰਾਲ ਹੈਗਾ, ਫਿਰ ਚਾਹੇ ਤੁਸੀਂ avkira, momiji, feego ਜੋ ਮਰਜ਼ੀ ਕੀਤੀ ਜਾਓ, ਤੁਹਾਨੂੰ ਰਿਜ਼ਲਟ ਨਹੀਂ ਮਿਲਣਾ, ਕਿਉਂਕਿ ਜਿਹੜੀ ਸਪਰੇਅ ਆ ਉਹਨੇ ਜਿਹੜਾ ਪਰਾਲੀ 'ਤੇ ਜ਼ਿਆਦਾ ਜਿਹੜਾ ਪਾਣੀ ਡਿੱਗਣਾ ਅਤੇ ਉਹਦਾ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ। ਰਿਜ਼ਲਟ ਕਿੱਥੇ ਮਿਲਣਾ? ਜਦੋਂ ਆਪਾਂ ਜ਼ਮੀਨ 'ਤੇ ਸਪਰੇਅ ਕਰਦੇ ਹਾਂ, ਕਿਉਂਕਿ ਗੁੱਲੀ ਡੰਡਾ ਜਿਹੜਾ ਦੋ ਤਿੰਨ ਇੰਚੀਆਂ ਤੱਕ ਪਿਆ ਹੁੰਦਾ, ਉਹੀ ਜਿਹੜਾ ਜਰਮੀਨੇਸ਼ਨ ਉਹਦੀ ਹੁੰਦੀ ਆ। ਜਿਹੜਾ ਜ਼ਿਆਦਾ ਡੂੰਘਾ ਬੀਜ ਹੁੰਦਾ ਗੁੱਲੀ ਡੰਡਾ, ਉਹ ਨਹੀਂ ਉੱਗਦਾ। ਹੁਣ ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ, ਪਾਣੀ ਦੋ ਸੌ ਤੋਂ ਢਾਈ ਸੌ ਲੀਟਰ ਕਿਸਾਨ ਵੀਰ ਲਾਉਂਦੇ ਆ, ਜਿੰਨਾ ਆਪਾਂ ਇਹਦੇ ਵਿੱਚ ਪਾਣੀ ਵੱਧ ਲਾ ਸਕਦੇ ਓਨਾ ਆਪਾਂ ਰਿਜ਼ਲਟ ਜ਼ਿਆਦਾ ਮਿਲੂਗਾ। ਹੁਣ ਜਦੋਂ ਸਪਰੇਅ ਹੁੰਦੀ ਅਤੇ ਜਿਹੜਾ ਜਦੋਂ ਆਪਾਂ ਪਾਣੀ ਲਾਉਂਦੇ ਹਾਂ ਅਤੇ ਉਹ ਜਿਹੜੀ ਦਵਾਈ ਵਾਲਾ ਪਾਣੀ ਉਹ ਜਿਹੜਾ ਥੱਲੇ ਤੱਕ ਜਾਂਦਾ, ਜ਼ਮੀਨ ਦੇ ਵਿੱਚ ਰਚਦਾ। ਥੱਲੇ ਜਾ ਕੇ ਜਦੋਂ ਦੋ ਤਿੰਨ ਇੰਚੀਆਂ ਤੱਕ ਜਦੋਂ ਆ ਪਾਣੀ ਜਿਹੜਾ ਆਪਾਂ ਸਪਰੇਅ ਕਰਦੇ ਹਾਂ ਉਹ ਚਲੇ ਜਾਂਦੀ ਆ, ਉਹ ਬੀਜ ਤੱਕ ਪਹੁੰਚ ਜਾਂਦੀ, ਅਤੇ ਜਿਹੜੇ ਬੀਜ ਨੂੰ ਪਾਣੀ ਲੱਗ ਜਾਂਦਾ ਹੈ ਦਵਾਈ ਵਾਲਾ, ਉਹ ਜਿਹੜਾ ਬੀਜ ਉਹ ਜਰਮੀਨੇਸ਼ਨ ਨਹੀਂ ਹੁੰਦਾ। ਕਿਉਂਕਿ ਬਹੁਤੇ ਕਿਸਾਨ ਵੀਰਾਂ ਦੇ ਸਪਰੇਅ ਕਰਨ ਦੇ ਜਿਹੜਾ ਗੁੱਲੀ ਡੰਡਾ ਨਹੀਂ ਉੱਗਦਾ ਜਾਂ ਬਹੁਤ ਘੱਟ ਉੱਗਦਾ, ਅਤੇ ਕਈ ਕਿਸਾਨ ਵੀਰ ਸਪਰੇਅ ਕਰਦੇ ਅਤੇ ਗੁੱਲੀ ਡੰਡਾ ਨਾਲ ਹੀ ਬਹੁਤ ਜ਼ਿਆਦਾ ਉੱਗ ਪੈਂਦਾ। ਉਹਦਾ ਕਾਰਨ ਇਹੀ ਹੁੰਦਾ ਵੀ ਬੀਜ ਤੱਕ ਜਿਹੜਾ ਪਾਣੀ ਨਹੀਂ ਪਹੁੰਚਦਾ। ਜਿਹੜੇ ਕਿਸਾਨ ਵੀਰਾਂ ਦੇ ਪਹੁੰਚ ਜਾਂਦਾ, ਉਹਦਾ ਹੁਣ ਪਹੁੰਚਣ ਦਾ ਕਾਰਨ ਕੀ ਆ? ਕਿਉਂਕਿ ਜੇਕਰ ਤਾਂ ਆਪਣੀ ਜ਼ਮੀਨ ਦੇ ਵਿੱਚ ਵੱਤਰ ਬਹੁਤ ਵਧੀਆ ਹੈਗਾ, ਜ਼ਿਆਦਾ ਹੈ, ਤਾਂ ਜ਼ਮੀਨ ਦੀ ਜਿਹੜੀ ਗਿੱਲ ਆ ਉਹ ਦੋ ਤਿੰਨ ਦਿਨ ਤੱਕ ਜਿਹੜੀ ਉੱਪਰੋਂ ਜਿਹੜੀ ਬਰਕਰਾਰ ਰਹਿੰਦੀ ਆ ਅਤੇ ਜ਼ਮੀਨ ਉੱਪਰੋਂ ਖੁਸ਼ਕ ਜਲਦੀ ਨਹੀਂ ਹੁੰਦੀ, ਤਾਂ ਉਹ ਜਿਹੜੀ ਦਵਾਈ ਜਦੋਂ ਆਪਾਂ ਸਪਰੇਅ ਕਰਦੇ ਉਹਦਾ ਰਿਜ਼ਲਟ ਆਪਾਂ ਨੂੰ ਮਿਲ ਜਾਂਦਾ। ਦੂਜੇ ਨੰਬਰ 'ਤੇ ਆਪਾਂ ਨੂੰ ਰਿਜ਼ਲਟ ਉੱਥੇ ਨਹੀਂ ਮਿਲਦਾ ਕਿਸਾਨ ਵੀਰਾਂ ਨੂੰ, ਜਿੱਥੇ ਆਪਾਂ ਇੱਕ ਤਾਂ ਆਪਣਾ ਵੱਤਰ ਪਹਿਲਾਂ ਹੀ ਘੱਟ ਆ, ਖੁਸ਼ਕ ਜਿਹਾ ਵੱਤਰ ਆਪਾਂ ਕਹਿ ਸਕਦੇ ਹਾਂ ਵੀ ਕਣਕ ਉੱਗ ਸਕਦੀ ਹੈ, ਪਰ ਉੱਪਰੋਂ ਜਿਹੜੀ ਆ ਜ਼ਮੀਨ ਜਲਦੀ ਖੁਸ਼ਕ ਹੋ ਗਈ ਆ। ਤਾਂ ਦੂਜੀ ਗਲਤੀ ਆਪਣੇ ਕਿਸਾਨ ਵੀਰ ਕਰ ਲੈਂਦੇ ਕਿ ਦੁਪਹਿਰ ਵੇਲੇ ਸਪਰੇਅ ਕਰਨੀ ਸ਼ੁਰੂ ਕਰ ਦਿੰਦੇ। ਜੇਕਰ ਜ਼ਿਆਦਾ ਰਕਬਾ ਹੋਵੇ ਜਾਂ ਆਪਾਂ ਸੋਚ ਲੈਂਦੇ ਵੀ ਦਸ ਪੰਦਰਾਂ ਕਿੱਲੇ ਇਕੱਠੇ ਕੇਰਾ ਕਰ ਲਈਏ, ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰ ਦਾਂਗੇ, ਅਤੇ ਵੱਤਰ ਘੱਟ ਜਾਂਦਾ ਤਾਂ ਆਪਾਂ ਦੁਪਹਿਰ ਵੇਲੇ ਸ਼ੁਰੂ ਕਰ ਦਿੰਦੇ ਹਾਂ, ਤਾਂ ਉੱਥੇ ਵੀ ਆਪਾਂ ਰਿਜ਼ਲਟ ਜਿਹੜਾ ਬਹੁਤ ਘੱਟ ਮਿਲਦਾ ਹੈ। ਅਤੇ ਜਿੱਥੇ ਪਰਾਲ ਜ਼ਿਆਦਾ ਉੱਥੇ ਤਾਂ ਆਪਾਂ ਰਿਜ਼ਲਟ ਮਿਲਣਾ ਹੀ ਕੀ ਹੈ, ਉੱਥੇ ਵੀ ਰਿਜ਼ਲਟ ਬਹੁਤ, ਮਤਲਬ ਉੱਥੇ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੀ ਨਹੀਂ, ਸਪਰੇਅ ਕਰਨ ਦੀ ਜ਼ਰੂਰਤ ਹੈ ਨਹੀਂ। ਜਿੱਥੇ ਪਰਾਲ ਤੁਹਾਡੇ ਜ਼ਿਆਦਾ ਉੱਪਰ ਆ ਉੱਥੇ ਆਪਾਂ ਨੂੰ ਇਹ ਜਿਹੜਾ ਫਾਲਤੂ ਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ। ਚਾਹੇ Avkira, ਚਾਹੇ momiji, ਚਾਹੇ feego, ਕੰਮ ਕਰਨ ਦਾ ਤਰੀਕਾ ਇਹਨਾਂ ਦਾ ਸੇਮ ਹੀ ਆ। ਹੁਣ ਜੇਕਰ ਤਾਂ ਕਿਸਾਨ ਭਰਾ ਤੁਸੀਂ Avkira, momiji, feego spray ਕਰਨੀ, ਇਹਦਾ ਰਿਜ਼ਲਟ ਤੁਹਾਨੂੰ ਵਧੀਆ ਚਾਹੀਦਾ, ਤਾਂ ਉਹਦੇ ਵਾਸਤੇ ਜਿਹੜੀ ਜ਼ਰੂਰੀ ਇਹ ਗੱਲ ਆ, ਕਿਉਂਕਿ ਇਹ ਜਿਹੜੀ ਸਪਰੇਅ ਆ ਹੁਣ ਵੀ ਕੰਮ ਕਰਦੀ ਹੈ, ਅਤੇ ਜਦੋਂ ਆਪਾਂ ਪਹਿਲਾਂ ਪਾਣੀ ਲਾਉਣੇ ਉਦੋਂ ਵੀ ਥੋੜ੍ਹਾ ਬਹੁਤ ਜਿਹੜਾ ਇਹਦਾ ਨਦੀਨਨਾਸ਼ਕਾਂ ਦੇ ਉੱਪਰ ਜਿਹੜਾ ਨਦੀਨਾਂ ਦੇ ਉੱਪਰ ਜਿਹੜਾ ਇਹਦਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਦਾ। ਸਭ ਤੋਂ ਵਧੀਆ ਰਿਜ਼ਲਟ ਇਹਦਾ ਇੱਥੇ ਹੀ ਮਿਲਣਾ ਆਪਾਂ ਨੂੰ ਜਦੋਂ ਆਪਾਂ ਕਣਕ ਬਿਜਾਈ ਕਰਦੇ। ਜਿੰਨਾ ਆਪਣੇ ਗੁੱਲੀ ਡੰਡਾ ਸ਼ੁਰੂ ਦੇ ਵਿੱਚ ਹੀ ਇਹਨੇ ਉੱਗਣੋਂ ਬੰਦ ਉੱਗਣੋਂ ਹਟਾ ਦਿੱਤਾ, ਉਹ ਹੀ ਆਪਾਂ ਨੂੰ ਰਿਜ਼ਲਟ ਮਿਲਦਾ ਜ਼ਿਆਦਾ। ਬਾਅਦ ਵਿੱਚ ਗੁੱਲੀ ਡੰਡਾ ਜਿਹੜਾ ਵੱਡਾ ਹੋ ਜਾਂਦਾ, ਫਿਰ ਉਹ ਕੰਟਰੋਲ ਕਰਨਾ ਉਹਨੂੰ ਔਖਾ ਹੈ। ਤਾਂ ਇੱਥੇ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਜੇਕਰ ਤਾਂ ਜ਼ਮੀਨ 'ਚ ਵੱਤਰ ਫੁੱਲ ਹੈਗਾ ਤਾਂ ਉੱਥੇ ਆਪਾਂ ਨੂੰ ਰਿਜ਼ਲਟ ਮਿਲਦਾ, ਅਤੇ ਜੇ ਜ਼ਿਆਦਾ ਇਹਨੂੰ ਸਪਰੇਅ ਨੂੰ ਲੇਟ ਨਾ ਕਰੋ। ਜੇਕਰ ਤਾਂ ਇਹ ਤੋਂ ਰਿਜ਼ਲਟ ਲੈਣਾ, ਚਾਹੇ ਤੁਸੀਂ ਕੋਈ ਵੀ ਦਵਾਈ ਕਰ ਰਹੇ ਜੇ, ਮੀ feego, momiji, Avkira, ਕਿਉਂਕਿ ਤਿੰਨਾਂ ਦਾ ਕੰਮ ਕਰਨ ਦਾ ਇੱਕੋ ਹੀ ਤਰੀਕਾ ਹੈ। ਤਾਂ ਜਦੋਂ ਵੀ ਤੁਸੀਂ ਕਣਕ ਦੀ ਬਿਜਾਈ ਜਿੱਦਣ ਤੁਸੀਂ ਕਰ ਰਹੇ ਜੇ ਤਾਂ ਸ਼ਾਮ ਵੇਲੇ ਇਹ ਸਪਰੇਅ ਕਰਨੀ ਜੇਕਰ ਰਿਜ਼ਲਟ ਚੰਗਾ ਲੈਣਾ। ਹੁਣ ਸ਼ਾਮ ਵੇਲੇ ਸਪਰੇਅ ਆਪਾਂ ਕਿਉਂ ਕਰਨੀ ਆ? ਕਿਉਂਕਿ ਜੇਕਰ ਤੁਸੀਂ ਦੁਪਹਿਰੇ ਸਪਰੇਅ ਕਰੋਗੇ ਤਾਂ ਜਿਹੜਾ ਪਾਣੀ ਉਹ ਧੁੱਪ ਨਾਲ ਹੀ ਸੁੱਕ ਜਾਂਦਾ ਉੱਪਰੋਂ ਜਲਦੀ, ਕਿਉਂਕਿ ਜ਼ਮੀਨ ਤਾਂ ਪਹਿਲਾਂ ਹੀ ਖੁਸ਼ਕ ਜ਼ਿਆਦਾ ਹੋਈ ਹੁੰਦੀ ਹੈ। ਸ਼ਾਮ ਵੇਲੇ ਜੇਕਰ ਛੇ ਕੁ ਵਜੇ ਤੋਂ ਆਪਾਂ ਬਾਅਦ ਸਪਰੇਅ ਸ਼ੁਰੂ ਕਰੀਏ, ਥੋੜ੍ਹਾ ਜਿਹਾ ਆਪਾਂ ਨੂੰ ਹੁੰਦਾ ਪ੍ਰੋਬਲਮ ਹੁੰਦੀ, ਹਨੇਰਾ ਹੋ ਜਾਂਦਾ, ਤਾਂ ਉੱਥੇ ਆਪਾਂ ਨੂੰ ਥੋੜ੍ਹੀ ਪ੍ਰੋਬਲਮ ਆ ਸਕਦੀ, ਪਰ ਉੱਥੇ ਆਪਾਂ ਨੂੰ ਜਿਹੜਾ ਕੰਟਰੋਲ ਜ਼ਿਆਦਾ ਮਿਲਦਾ, ਕਿਉਂਕਿ ਉੱਥੇ ਉੱਪਰੋਂ ਤਰੇਲ ਪੈਣੀ ਸ਼ੁਰੂ ਹੋ ਜਾਂਦੀ। ਤਰੇਲ ਪੈਣ ਕਰਕੇ ਜਿਹੜੀ ਜ਼ਮੀਨ ਦੇ ਵਿੱਚ ਨਮੀ ਉੱਪਰ ਉੱਪਰਲੀ ਤਹਿ ਦੇ ਉੱਪਰ ਨਮੀ ਜਿਹੜੀ ਵੱਧ ਜਾਂਦੀ ਆ, ਤਾਂ ਨਮੀ ਵਧਣ ਕਰਕੇ ਸੌ ਡੇਢ ਸੌ ਲੀਟਰ ਪਾਣੀ ਜਿਹੜਾ ਆਪਾਂ ਨੂੰ ਐਕਸਟਰਾ ਮਿਲ ਜਾਂਦਾ। ਤਾਂ ਉੱਪਰੋਂ ਆਪਾਂ ਦੋ ਸੌ ਲੀਟਰ ਪਾਣੀ ਦੀ ਸਪਰੇਅ ਕਰਦੇ ਅਤੇ ਉਹ ਜਿਹੜਾ ਪਾਣੀ ਆਪਣਾ ਦੋ ਸੌ ਲੀਟਰ ਉਹ ਤਿੰਨ ਸੌ ਸਾਢੇ ਤਿੰਨ ਸੌ ਲੀਟਰ ਤੱਕ ਹੋ ਜਾਂਦਾ। ਤਾਂ ਉਹਦੇ ਨਾਲ ਹੁੰਦਾ ਕਿ ਜ਼ਮੀਨ ਉੱਪਰੋਂ ਪੂਰੀ ਐਂ ਪ੍ਰੋਪਰ ਗਿੱਲੀ ਹੋ ਜਾਂਦੀ, ਜ਼ਿਆਦਾ ਲੰਮੇ ਸਮੇਂ ਤੱਕ ਗਿੱਲੀ ਰਹਿੰਦੀ, ਜਿਹੜਾ ਮੋਇਸਚਰ ਉਹ ਥੱਲੇ ਤੱਕ ਜ਼ਮੀ ਚਲੇ ਜਾਂਦਾ, ਬੀਜ ਤੱਕ ਪਹੁੰਚ ਜਾਂਦਾ, ਅਤੇ ਉਹਦੇ ਕਰਕੇ ਆਪਾਂ ਨੂੰ ਜਿਹੜਾ ਸ਼ਾਮ ਵਾਲੀ ਸਪਰੇਅ ਦਾ ਰਿਜ਼ਲਟ ਜ਼ਿਆਦਾ ਮਿਲਦਾ। ਜੇਕਰ ਆਪਾਂ ਦੁਪਹਿਰੇ ਕਰਦੇ ਤਾਂ ਉਹ ਨਾਲ ਦੀ ਨਾਲ ਜਿਹੜੀ ਤੁਸੀਂ ਦੇਖੋ ਵੀ ਅੱਗੇ ਅੱਗੇ ਆਪਾਂ ਸਪਰੇਅ ਕਰਦੇ ਜਾਂਦੇ, ਪਿੱਛੇ ਪਿੱਛੇ ਜ਼ਮੀਨ ਆਪਣੀ ਖੁਸ਼ਕ ਹੁੰਦੀ ਜਾਂਦੀ। ਅਤੇ ਸ਼ਾਮ ਵੇਲੇ ਤੁਸੀਂ ਸਪਰੇਅ ਕਰਕੇ ਦੇਖ ਲਿਓ ਵੀ ਚਾਹੇ ਤੁਸੀਂ ਕਿੱਲੇ ਦੇ ਦੂਜੀ ਸਾਈਡ ਤੋਂ ਗੇੜਾ ਮਾਰ ਕੇ ਆ ਜਾਓ, ਤੁਹਾਨੂੰ ਪਿੱਛੇ ਉੱਦਾਂ ਦੀ ਉੱਦਾਂ ਹੀ ਗਿੱਲ ਤੁਹਾਨੂੰ ਨਜ਼ਰ ਆਵੇਗੀ। ਇਹੀ ਕਾਰਨ ਹੁੰਦਾ ਵੀ ਜੇਕਰ ਆਪਾਂ ਸਹੀ ਤਰੀਕੇ ਨਾਲ ਸਪਰੇਅ ਕਰਦੇ ਹਾਂ, ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਫਿਰ ਹੀ ਆਪਾਂ ਨੂੰ ਰਿਜ਼ਲਟ ਮਿਲਣਾ। ਜੇਕਰ ਆਪਾਂ ਆਂਢੀ ਗੁਆਂਢੀ ਵੱਲ ਦੇਖ ਕੇ ਵੀ ਉਹਨੇ ਸਪਰੇਅ ਕਰਤੀ ਆ, ਉਹਦੇ ਪਤਾ ਨਹੀਂ ਜ਼ਮੀਨ 'ਚ ਕਿੰਨਾ ਵੱਤਰ ਹੈਗਾ ਜਾਂ ਜ਼ਿਆਦਾ ਜਾਂ ਥੋੜ੍ਹਾ, ਆਪਾਂ ਨੂੰ ਆਪਣੀ ਜ਼ਮੀਨ ਦੇ ਹਿਸਾਬ ਨਾਲ ਉੱਪਰ ਜਿੰਨ ਜ਼ਮੀਨ ਦੇ ਉੱਪਰ ਪਰਾਲ ਕਿੰਨਾ ਕੁ ਹੈਗਾ, ਤਾਂ ਜੇਕਰ ਤਾਂ ਪਰਾਲ ਜ਼ਿਆਦਾ ਫਿਰ ਤਾਂ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਗਾ। ਜੇਕਰ ਤੁਹਾਨੂੰ ਇੱਦਾਂ ਦੀ ਲੱਗਦੀ ਸਫਾਈ ਹੈਗੀ ਆ ਤਾਂ ਵਧੀਆ ਤੁਹਾਡੇ ਸੁਪਰ ਸੀਡਰ ਨਾਲ ਬੀਜੀ ਆ। ਜ਼ੀਰੋ ਡਰਿਲ ਦੇ ਵਿੱਚ ਵੀ ਕੋਈ ਨਹੀਂ, ਜੇ ਜਿਹੜੀ ਜ਼ਮੀਨ ਵਗੀ ਆ ਉਹਦੇ ਵਿੱਚ ਹੀ ਆਪਾਂ ਨੂੰ avkira, feego ਜਾਂ ਇਹੋ ਜਿਹੀਆਂ ਦਵਾਈਆਂ ਦਾ ਰਿਜ਼ਲਟ ਮਿਲਦਾ। ਜਿੱਥੇ ਆਪਾਂ ਜ਼ਮੀਨ ਨਹੀਂ ਵਾ ਵਾਹੀ, ਚਾਹੇ ਸੁਪਰ ਸੀਡਰ ਨਾਲ ਚਾਹੇ ਕਿਸੇ ਤਰੀਕੇ ਵੀ, ਉੱਥੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ, ਕਿਉਂਕਿ ਜ ਇਹਨੇ ਜ਼ਮੀਨ ਦੇ ਵਿੱਚ ਹੀ ਰਚ ਕੇ ਕੰਮ ਕਰਨਾ, ਤਾਂ ਉੱਥੇ ਜ਼ਿਆਦਾ ਆਪਾਂ ਨੂੰ ਕੰਟਰੋਲ ਮਿਲਦਾ। ਜਿੱਥੇ ਆਪਾਂ ਜਿਹੜਾ ਵੱਤਰ ਜ਼ਿਆਦਾ ਹੁੰਦਾ ਜ਼ਮੀਨ ਦੇ ਵਿੱਚ ਅਤੇ ਆਪਾਂ ਨਾਲ ਦੀ ਨਾਲ ਹੀ ਮਗਰੇ ਸਪਰੇਅ ਕਰ ਦਿੰਦੇ ਹਾਂ ਉਸੇ ਦਿਨ, ਜੇਕਰ ਸਪਰੇਅ ਆਪਣੀ ਸ਼ਾਮ ਵੇਲੇ ਹੋ ਜਾਂਦੀ ਤਾਂ ਉੱਥੇ ਆਪਾਂ ਨੂੰ ਜ਼ਿਆਦਾ ਰਿਜ਼ਲਟ ਮਿਲਦੇ ਜਿਹੜੇ ਜਿਹੜੇ ਚਾਂਸ ਹੁੰਦੇ ਆ। ਤਾਂ ਫਿਰ ਵੀ ਜੇਕਰ ਕਿਸਾਨ ਵੀਰ ਕੋਈ ਗੱਲ ਗਲਤੀ ਜਾਣੀ ਕਿ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।